ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਮਿਲੀ ਆ, ਹੁਣ ਤੱਕ ਦੀ ਦੱਸਿਆ ਜਾ ਰਿਹਾ ਸਭ ਤੋਂ ਵੱਡੀ ਪ੍ਰਾਪਤੀ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਦੋ ਸੌ ਦਸ ਗੱਟੇ ਆ ਜਿਹੜੇ ਭੁੱਕੀ ਚੂਰਾ ਪੋਸਤ ਦੇ ਜਿਹੜੇ ਬਠਿੰਡਾ ਪੁਲਿਸ ਵੱਲੋਂ ਫੜੇ ਗਏ ਆ। ਇਕਤਾਲੀ ਕੁਆਂਟਲ ਆ ਜਿਹੜੀ ਦੱਸੀ ਜਾ ਰਹੀ ਆ, ਜਾਣੀ ਹੁਣ ਤੱਕ ਦੀ ਸਭ ਤੋਂ ਵੱਡੀ ਇਹ ਖੇਪ ਆ ਜਿਹੜੀ ਬਠਿੰਡਾ ਪੁਲਿਸ ਨੂੰ ਮਿਲੀ ਆ। ਕਾਊਂਟਰ ਇੰਟੈਲੀਜੈਂਸ ਅਤੇ ਸੀਆਈ ਵੱਲੋਂ ਇਹ ਜਿਹੜਾ ਸਾਂਝਾ ਆਪਰੇਸ਼ਨ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਇਹ ਮੱਧ ਪ੍ਰਦੇਸ਼ ਤੋਂ ਜਿਹੜਾ ਇਹ ਟਰੱਕ ਆ ਆ ਰਿਹਾ ਸੀ ਤੇ ਇਹਨੇ ਮੋਗੇ ਲੈ ਕੇ ਜਾਣਾ ਸੀ, ਤੇ ਇਸ ਦੀ ਜਿਹੜੀ ਗੁਪਤ ਸੂਚਨਾ ਦੇ ਆਧਾਰ ਤੇ ਜਾਣੀ ਕਾਊਂਟਰ ਇੰਟੈਲੀਜੈਂਸੀ ਵੱਲੋਂ ਇਹ ਜਿਹੜਾ ਸੀਆਈ ਨਾਲ ਸਾਂਝਾ ਆਪਰੇਸ਼ਨ ਕੀਤਾ ਗਿਆ ਤੇ ਜਿਹੜੀ ਇਹ ਵੱਡੀ ਪ੍ਰਾਪਤ ਕੀਤੀ ਗਈ। ਤੁਸੀਂ ਤਸਵੀਰਾਂ ਵੀ ਨਾਲ ਦੀ ਨਾਲ ਦੇਖ ਸਕਦੇ, ਜਿਹੜੇ ਗੱਟੇ ਆ ਕਾਲੇ ਤੇ ਚਿੱਟੇ ਰੰਗ ਦੇ ਗੱਟਿਆਂ ਦੇ ਵਿੱਚ ਇਹ ਜਿਹੜਾ ਚੂਰਾ ਪੋਸਤ ਆਇਆ, ਤੇ ਹੁਣ ਜਿਹੜੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ, ਉਹਨਾਂ ਨੂੰ ਉਤਾਰਿਆ ਵੀ ਜਾ ਰਿਹਾ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਗਿਣਤੀ ਵੀ ਕੀਤੀ ਜਾ ਰਹੀ ਆ, ਉਹਨਾਂ ਦੇ ਨੰਬਰ ਵੀ ਲਾਏ ਜਾ ਰਹੇ ਆ। ਹੁਣ ਤੱਕ ਦੀ ਸਭ ਤੋਂ ਵੱਡੀ ਜੇ ਆਪਾਂ ਕਹਿ ਸਕਦੇ ਹਾਂ ਜਿਹੜੀ ਇਹ ਬਠਿੰਡਾ ਪੁਲਿਸ ਦੀ ਇਹ ਪ੍ਰਾਪਤੀ ਆ, ਕਾਮਯਾਬੀ ਆ। ਇਕਤਾਲੀ ਕੁਆਂਟਲ ਤੇ ਦੋ ਸੌ ਦਸ ਗੱਟੇ ਦੇ ਜਿਹੜੇ ਦੱਸਿਆ ਜਾ ਰਿਹਾ ਵੀ ਇਹ ਹੈਗੇ, ਇਹ ਕੰਟੇਨਰ ਆ ਇੱਕ ਮੱਧ ਪ੍ਰਦੇਸ਼ ਤੋਂ ਆਇਆ ਸੀ ਤੇ ਦੱਸਿਆ ਜਾ ਰਿਹਾ ਜਿਹੜਾ ਮੋਗੇ ਲੈ ਕੇ ਜਾਣਾ ਸੀ, ਤੇ ਸੂ ਜਿਹੜੀ ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ ਤੇ ਜਿਸ ਤੋਂ ਬਾਅਦ ਇਹ ਫੜ ਲਿਆ ਗਿਆ। ਹੁਣ ਇਹ ਥਾਣਾ ਕਨਾਲ ਵਿਖੇ ਜਿਹੜਾ ਇਹ ਮਾਮਲਾ ਦਰਜ ਕਰ ਲਿਆ ਗਿਆ। ਤੁਸੀਂ ਨਾਲ ਦੀ ਨਾਲ ਤਸਵੀਰਾਂ ਵੀ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਇਹ ਜਿਹੜੀ ਪੁਲਿਸ ਫੋਰਸ ਇੱਥੇ ਪਹੁੰਚੀ ਹੋਈ ਆ ਤੇ ਜਿਹੜਾ ਉਤਾਰਿਆ ਵੀ ਜਾ ਰਿਹਾ। ਜਿਹੜੀਆਂ ਮੌਕੇ ਦੀਆਂ ਤਸਵੀਰਾਂ ਨੇ, ਇਹ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਜਿਹੜਾ ਇਹ ਇਹਨੂੰ ਲੈ ਕੇ ਜਿਹੜੀ ਲਗਾਤਾਰ ਸਖਤੀ ਵਰਤੀ ਜਾ ਰਹੀ ਆ ਤੇ ਜਿਸ ਦੇ ਆਧਾਰ ਤੇ ਹੀ ਇਹ ਜਿਹੜੀ ਕਾਰਵਾਈ ਕੀਤੀ ਗਈ ਆ। ਇਹ ਰਿੰਗ ਰੋਡ ਤੇ ਜਿਹੜੀ ਇਹ ਕੋਟ ਰੋਡ ਤੇ ਡੱਬ ਵਾਲੀ ਰੋਡ ਨੂੰ ਜਾ ਕੇ ਇੱਧਰ ਮੁਕਤਸਰ ਰੋਡ ਨੂੰ ਜਿਹੜੀ ਇਹ ਜੋੜਦੀ ਆ, ਉਸ ਰਿੰਗ ਰੋਡ ਤੇ ਇਹ ਜਿਹੜੀ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਨੇ ਤੇ ਬਠਿੰਡਾ ਪੁਲਿਸ ਵੱਲੋਂ ਇਹ ਜਿਹੜੀ ਸਭ ਤੋਂ ਵੱਡੀ ਕਾ ਕਾਮਯਾਬੀ ਕਹਿ ਸਕਦੇ ਆ, ਤੇ ਇਹ ਜਿਹੜੀ ਇਕਤਾਲੀ ਕੁਆਂਟਲ ਤੇ ਦੋ ਸੌ ਦਸ ਗੱਟੇ ਜਿਹੜੀ ਇਹ ਪੁਲਿਸ ਵੱਲੋਂ ਫੜੇ ਗਏ ਆ ਤੇ ਥਾਣਾ ਕਨਾਲ ਵਿਖੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜੀ। ਭਾਵੇਂ ਕਿ ਅਧਿਕਾਰਕ ਤੌਰ ਤੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੋ ਰਹੀ, ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਕਿਉਂਕਿ ਪੀਸੀ ਕੀਤੀ ਜਾਊਗੀ, ਕਿਉਂਕਿ ਸਭ ਤੋਂ ਵੱਡਾ ਜਿਹੜੀ ਇਹ ਕਾਮਯਾਬੀ ਆ ਜਿਸ ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਤਾਂ ਕਿ ਜਿਹੜੇ ਨਸ਼ੇ ਤਸਕਰ ਆ ਉਹਨਾਂ ਦੇ ਖਿਲਾਫ ਜੋ ਵੀ ਹੋਰ ਡਿਟੇਲ ਆ, ਫਾਰਵਰਡ ਤੇ ਜਿਹੜੇ ਬੈਕਵਰਡ ਲਿੰਕ ਆ ਉਹਦੇ ਵੱਲੋਂ ਵੀ ਟਟੋਲੇ ਜਾਣਗੇ ਤੇ ਤਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇ। ਜੋ ਬਠਿੰਡਾ ਪੁਲਿਸ ਦੀ ਇਹ ਸਭ ਤੋਂ ਵੱਡੀ ਕਾਮਯਾਬੀ ਆ।